On air TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਸਿੱਧੂ। ਗੱਲ ਕਰਦੇ ਹਾਂ ਕਿਸਾਨੀ ਅੰਦੋਲਨ ਨਾਲ ਜੁੜੀ ਹੋਈ। ਕਿਸਾਨੀ ਅੰਦੋਲਨ ਦੇ ਵਿੱਚ ਪਹੁੰਚੇ ਹੋਏ ਕਿਸਾਨਾਂ ਦੇ ਉੱਪਰ ਇੱਕ ਵੱਡੀ ਜ਼ਿੰਮੇਵਾਰੀ ਹੋਰ ਵੀ ਹੈ ਤੇ ਵੱਡੀ ਜ਼ਿੰਮੇਵਾਰੀ ਇਹ ਹੈ ਕਿ ਮਗਰ ਜਿਹੜੀ ਖੇਤੀ ਆ ਉਸ ਦੀ ਸੰਭਾਲ ਆਖਰ ਕਰੇ ਤਾਂ ਕਰੇ ਕੌਣ? ਕਰ ਰਹੇ ਨੇ ਉਹ ਜਿਹੜੇ ਘਰਾਂ ਦੇ ਵਿੱਚ ਰਹਿ ਗਏ ਨੇ, ਕਰ ਰਹੇ ਨੇ ਉਹ ਜਿਹੜੇ ਫਿਕਰਮੰਦੀ ਨਾਲ ਕਿਸਾਨ ਅੰਦੋਲਨ ਵਿੱਚੋਂ ਵੀ ਵਾਪਸ ਜਾ ਕੇ ਜ਼ਮੀਨ ਦੀ ਥੋੜ੍ਹੀ ਬਹੁਤੀ ਦੇਖ ਰੇਖ ਕਰ ਰਹੇ ਨੇ। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਹਾੜੀ ਦੀ ਜਿਹੜੀ ਫਸਲਾਂ ਬੀਜੀਆਂ ਗਈਆਂ ਨੇ, ਉਹਨਾਂ ਨੂੰ ਲੋੜ ਹੈ ਪਾਣੀ ਦੀ, ਉਹਨਾਂ ਨੂੰ ਲੋੜ ਹੈ ਸਾਂਭ ਸੰਭਾਲ ਦੀ, ਉਹਨਾਂ ਨੂੰ ਲੋੜ ਹੈ ਖਾਸ ਤੌਰ ਦੇ ਉੱਤੇ ਖਾਦਾਂ ਰੇਹਾਂ ਸਪਰੇਆਂ ਦੀ। ਅਗਰ ਇਹ ਨਾ ਹੋ ਸਕੀ ਤਾਂ ਫਿਰ ਆਉਣ ਵਾਲੇ ਸਮੇਂ ਵਿੱਚ ਹਾੜੀ ਦੀ ਫਸਲ ਵੱਢਣੀ ਮੁਸ਼ਕਲ ਹੋ ਜਾਵੇਗੀ। ਪਰ ਫਿਰ ਕਿਸੇ ਨਾ ਕਿਸੇ ਦੇ ਮਨ ਦੇ ਵਿੱਚ ਇਹ ਗੱਲ ਆਈ ਹੈ ਕਿ ਉਹਨਾਂ ਕਿਸਾਨਾਂ ਦੀ ਮਦਦ ਕੀਤੀ ਜਾਵੇ। ਬਹੁਤ ਸਾਰੀਆਂ ਖਬਰਾਂ ਸਾਡੇ ਕੋਲੇ ਆਉਂਦੀਆਂ ਨੇ ਜਿਹਦੇ ਵਿੱਚ ਇਹ ਪਤਾ ਲੱਗਿਆ ਕਿ ਫਲਾਣੇ ਪਿੰਡ ਦੇ ਵਿੱਚ ਫਲਾਨੀ ਜਗ੍ਹਾ ਦੇ ਉੱਤੇ ਕਿਸਾਨਾਂ ਨੇ ਬਾਕੀ ਕਿਸਾਨ ਵੀਰਾਂ ਦੀ ਜ਼ਮੀਨ ਨੂੰ ਵਾਹਿਆ, ਬੀਜਿਆ, ਸੰਭਾਲ ਕਰ ਰਹੇ ਨੇ, ਪਾਣੀ ਲਗਾ ਰਹੇ ਨੇ। ਐਸੇ ਤਰ੍ਹਾਂ ਦੀ ਇੱਕ ਹੋਰ ਜਾਣਕਾਰੀ ਮਿਲੀ ਹੈ ਸਾਨੂੰ ਤੇ ਕਰਦੇ ਹਾਂ ਉਸ ਬਾਰੇ ਹੀ ਗੱਲਬਾਤ।
ਸਰਕਾਰ ਦਾ ਬਿਲਕੁਲ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗਾ ਕਿ ਉਹਨੇ ਸਾਨੂੰ ਫਿਰ ਇੱਕ ਵਾਰੀ ਇਕੱਠਿਆਂ ਕਰਤਾ ਹੈ। ਅਸੀਂ ਜਿਹੜੇ ਪਿੰਡਾਂ 'ਚ ਜਿਹੜੀ ਭਾਈਚਾਰਕ ਸਾਂਝ ਸੀ, ਉਹ ਤੇ ਟੁੱਟ ਚੁੱਕੇ ਸੀਗੇ, ਉਹਦੇ ਨਾਲ ਇਸ ਕਾਨੂੰਨ ਆਉਣ ਦੇ ਨਾਲ ਜਿਹੜਾ ਅਸੀਂ ਫਿਰ ਇੱਕ ਮੁੱਠ ਹੋ ਚੁੱਕੇ ਹਾਂ। ਆਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਡੇ ਕਿਸਾਨ ਵੀਰ ਦਿੱਲੀ ਗਏ ਹੋਏ ਨੇ ਅਤੇ ਉਹਨਾਂ ਦੀਆਂ ਜਿਹੜੀਆਂ ਫਸਲਾਂ ਸੀਗੀਆਂ, ਉਹਨਾਂ ਦੀ ਅਸੀਂ ਪੂਰੀ ਤਰ੍ਹਾਂ ਆਪਣੀਆਂ ਫਸਲਾਂ ਨਾਲੋਂ ਵੱਧ ਜਿਹੜੀ ਉਹਨਾਂ ਦੀ ਸੰਭਾਲ ਕਰ ਰਹੇ ਹਾਂ। ਉਹਨਾਂ ਨੂੰ ਵੇਲੇ ਸਿਰ ਦਵਾਈ, ਖਾਦ, ਬਾਕੀ ਉਹਨਾਂ ਦੇ ਘਰ ਪਰਿਵਾਰ ਜੇ ਕਿਤੇ ਕੋਈ ਢਿੱਲਾ ਮੱਠਾ ਹੁੰਦਾ, 24 ਘੰਟੇ ਅਸੀਂ ਉਹਨਾਂ ਨੂੰ ਮਤਲਬ ਉਹਨਾਂ ਲਈ ਹਾਜ਼ਰ ਹੈਗੇ ਹਾਂ ਜੀ। ਇਸ ਕਰਕੇ ਉਹਨਾਂ ਨੂੰ ਕਿਹਾ ਗਿਆ ਹੈ ਕਿ ਤੁਸੀਂ ਪਿੱਛੇ ਦਾ ਕੋਈ ਫਿਕਰ ਨਹੀਂ ਕਰਨਾ।
ਕੀ ਤੁਸੀਂ ਮੋਦੀ ਦਾ ਧੰਨਵਾਦ ਕਰਦੇ ਹੋ ਕਿ ਜਿਹੜਾ ਤੁਹਾਡਾ ਆਪਸ ਦੇ ਵਿੱਚ ਹੁਣ ਇੰਨਾ ਪਿਆਰ ਵਧ ਗਿਆ, ਇੱਕ ਏਕਾ ਹੋ ਗਿਆ ਤੁਹਾਡਾ ਜੀ?
ਨਹੀਂ ਜੀ, ਅਸੀਂ ਮੋਦੀ ਦਾ ਬਿਲਕੁਲ ਧੰਨਵਾਦ ਕਰਦੇ ਜਿਹੜਾ ਸਾਨੂੰ ਇਹਨਾਂ ਨੇ ਜੋੜ ਘੱਤਿਆ ਵਾ। ਹਰਿਆਣਾ ਸਾਡੇ ਨਾਲ ਸਾਡਾ ਅੱਗੇ ਸਾਨੂੰ ਇਹਨਾਂ ਨੇ ਜਿਹੜਾ ਹੈਗਾ ਪਾਣੀਆਂ ਦੀ ਵੰਡ ਲਾ ਲਓ, ਦੂਜਾ ਕਰਕੇ ਸਾਨੂੰ ਇਹਨਾਂ ਨੇ ਦੋ ਫਾੜ ਕਰਕੇ ਰੱਖਿਆ। ਅਸੀਂ ਜਿਹੜਾ ਵਾ ਹੁਣ ਅਸੀਂ ਮੋਦੀ ਦਾ ਧੰਨਵਾਦ ਕਰਦੇ ਹਾਂ, ਸਾਨੂੰ ਇਹਨੇ ਜਿਹੜਾ ਸਿਰ ਨਾਲ ਸਿਰ ਸਾਡੇ ਜੋੜ ਤੇ ਆ। ਹਰਿਆਣਾ ਸਾਡਾ ਭਾਈ ਆ ਛੋਟਾ, ਅਸੀਂ ਪੰਜਾਬ ਵਾਲੇ ਵੱਡੇ ਆ। ਤੇ ਦੂਜੀ ਗੱਲ ਜਿਹੜੀ ਆ, ਅਸੀਂ ਇੱਥੇ ਪਿੱਛੇ ਜਿਹੜਾ ਵਾ ਸਾਰੀਆਂ ਕਣਕਾਂ ਜਿੰਨੀਆਂ ਕੋਈ ਭੈਣ ਭਰਾ ਸਾਡੇ ਪਿੱਛੇ ਗਏ ਆ ਦਿੱਲੀ ਸੰਘਰਸ਼ ਦੇ ਵਿੱਚ, ਉਹਨਾਂ ਦੀਆਂ ਕਣਕਾਂ ਨੂੰ ਖਾਦਾਂ ਪਾਉਣ ਡਏ ਆ, ਪਾਣੀ ਲਾਉਣ ਡਏ। ਪਾਣੀ ਦਾ ਚਲੋ ਕੁਦਰਤ ਮਹਾਰਾਜ ਨੇ ਜਿਹੜਾ ਵਾ ਬੇਅੰਤ ਆ, ਇਹ ਸਾਡੇ ਜਿਹੜਾ ਮੀਂਹ ਆ ਨਾ, ਬਹੁਤ ਵਧੀਆ ਗੱਲ ਆ ਵੀ ਜਿਹੜਾ ਮੀਂਹ ਪਾਤਾ ਸਾਨੂੰ ਬਿਲਕੁਲ ਵਿਹਲਿਆਂ ਕਰਤਾ। ਤੇ ਅੱਗੇ ਜਿਹੜਾ ਵਾ ਕਣਕਾਂ ਵੱਢਣ ਦੀ ਗੱਲ ਆ, ਉਹ ਵੀ ਕਣਕਾਂ ਅਸੀਂ ਨੇ ਵੀ ਮੋਦੀ ਚਲੋ ਜੇ ਨਹੀਂ ਮੰਨਦਾ ਇਹਦੀ ਮਰਜ਼ੀ ਆ, ਤੇ ਅਸੀਂ ਕਣਕਾਂ ਪਿੱਛੇ ਵੱਢਾਂਗੇ, ਉਹਨਾਂ ਸਾਂਭਾਂਗੇ, ਦਾਣਾ ਫੱਕਾ ਸਾਰਾ ਤੂੜੀ ਵਾਲਾ ਸਾਂਭਾਂਗੇ, ਪੱਠਿਆਂ ਦਾ ਕੰਮ ਵੀ ਉਹਨਾਂ ਦਾ ਕਰਾਂਗੇ, ਜੋ ਘਰ ਦੀ ਉਹਨਾਂ ਦੀ ਮਜਬੂਰੀ ਹੋਊਗੀ ਉਹੀ ਪਿੱਛੇ ਚੱਲਾਂਗੇ। ਤੇ ਜਦੋਂ ਉਹਨਾਂ ਦੇ ਸਾਡੀ ਵਾਰੀ ਆ 20 ਤੋਂ ਜਾਣਾ, ਅਸੀਂ 20 ਨੂੰ ਜਾ ਕੇ ਤੇ ਅਸੀਂ ਵੀ ਜਿਹੜਾ ਟਰੈਕਟਰ ਮਾਰਚ ਕਰਨਾ 26 ਤੋਂ ਪਹਿਲਾਂ ਪਹਿਲਾਂ, ਤੇ ਉਹ ਆ ਜਾਣਗੇ ਤੇ ਉਹ ਆਣ ਕੇ ਪਿੱਛੇ ਸਾਡਾ ਕੰਮ ਸਾਂਭਣਗੇ, ਤੇ ਅਸੀਂ ਜਿਹੜਾ ਵਾ ਉੱਥੇ ਜਾ ਕੇ ਸੰਘਰਸ਼ ਵਿੱਚ ਲੜਾਂਗੇ। ਤੇ ਜਿਹੜਾ ਵਾ ਸਰ ਅਸੀਂ ਜਿਹੜਾ ਮੋਦੀ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਜਿਹੜਾ ਸਿਰ ਦੇ ਨਾਲ ਸਿਰ ਜੋੜ ਤੇ ਸਾਡੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਆ, ਤਹਿ ਦਿਲੋਂ ਕਰਦੇ ਆ, ਬਹੁਤ ਵਧੀਆ ਕੀਤਾ। ਜਿਹੜੀ ਗੱਲ ਕਾਲੇ ਕਾਨੂੰਨਾਂ ਦੀ, ਉਹ ਤੇ ਵਾਪਸ ਕਰਾ ਹੀ ਲੈਣੇ। ਉਹ ਤੇ ਅਸੀਂ ਦਿੱਲੀ ਉੱਠਣਾ ਹੀ ਉਦੋਂ, ਜਿੰਨਾ ਚਿਰ ਵਾਪਸ ਨਹੀਂ ਹੁੰਦੇ ਅਸੀਂ ਦਿੱਲੀ ਉੱਠਣਾ ਹੀ ਨਹੀਂ। ਉੱਠਣ ਦਾ ਕੋਈ ਮਤਲਬ ਹੀ ਨਹੀਂ ਪੈਦਾ ਹੁੰਦਾ।
ਸਮੁੱਚੇ ਭਾਈਚਾਰੇ ਦੀ ਸਾਂਝ ਆ, ਕੰਮ ਦੀ ਕੋਈ ਟੈਨਸ਼ਨ ਨਹੀਂ, ਬਿਲਕੁਲ ਅਸੀਂ ਫ੍ਰੀ। ਬਾਰਿਸ਼ ਪੈ ਗਈ, ਹੋਲਾ ਮਹੱਲਾ ਉੱਥੇ ਵੇਖਾਂਗੇ ਦਿੱਲੀ, ਕੋਈ ਟੈਨਸ਼ਨ ਨਹੀਂ, ਸਾਰੇ ਚੱਲਾਂਗੇ, ਕੂਚ ਕਰਾਂਗੇ, ਕੋਈ ਪ੍ਰੋਬਲਮ ਨਹੀਂ ਕਿਸੇ ਕਿਸਮ ਦੀ। ਜਿਹਨੂੰ ਖਾਦ ਨਹੀਂ ਮਿਲਦੀ ਉਹਨੂੰ ਖਾਦ ਵੀ ਆਪ ਹੀ ਆਪਣੇ ਕੋਲੋਂ ਹੀ, ਕੋਈ ਚੱਕਰ ਨਹੀਂ। ਜਿਹਦੇ ਕੋਲ ਪੱਠਾ ਨਹੀਂ, ਪੱਠਾ ਹੀ ਸਾਡਾ ਚਾਰੋ, ਕੋਈ ਮਸਲਾ ਨਹੀਂ, ਸਮੁੱਚਾ ਇਕੱਠਾ। ਇਹੋ ਜਿਹਾ ਤਾਂ ਕੰਮ ਹੋ ਹੀ ਨਹੀਂ ਸਕਦਾ। ਬਜ਼ੁਰਗ ਦੱਸਦੇ ਹੁੰਦੇ, ਅਸੀਂ ਤਾਂ ਕਦੀ ਵੇਖਿਆ ਨਹੀਂ, ਹੁਣ ਅਸੀਂ ਵੇਖਿਆ ਵੀ ਭਾਈਚਾਰਕ ਸਾਂਝ ਇਹਨੂੰ ਆਂਦੇ ਆ। ਐਵੇਂ ਛੋਟੀਆਂ ਛੋਟੀਆਂ ਗੱਲਾਂ ਤੇ ਇਹਨਾਂ ਸਰਕਾਰਾਂ ਨੇ ਸਾਨੂੰ ਗੁੰਝਲਾਂ 'ਚ ਪਾਇਆ ਸੀ, ਭਰਾ ਨੂੰ ਭਰਾ ਨਾਲ ਲੜਾਤਾ, ਸਾਡੇ ਬੱਚਿਆਂ ਨੂੰ ਨਸ਼ਿਆਂ 'ਚ ਲਾਤਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਪਰ ਸਭ ਕੁਝ ਹੁਣ ਸਾਫ਼ ਹੋ ਗਿਆ, ਕੋਈ ਮਸਲਾ ਨਹੀਂ। ਅਸੀਂ ਸਮੁੱਚੇ ਹੋ ਗਏ ਆ, ਇਕੱਠ ਆ, ਸਾਰੇ ਇੱਕ ਦੂਜੇ ਦੁੱਖ ਸੁੱਖ ਦੇ ਭਾਈਵਾਲ ਆ। ਮੋਦੀ ਸਾਹਿਬ ਦਾ ਇਸ ਗੱਲੋਂ ਧੰਨਵਾਦ। ਕਾਲੇ ਕਾਨੂੰਨ ਤੇ ਵਾਪਸ ਅਸੀਂ ਕਰਾ ਕੇ ਮੁੜਨਾ, ਉਹਦੇ ਕੋਈ ਚੱਕਰ ਨਹੀਂ। ਮੋਦੀ ਸਾਹਿਬ ਨੂੰ ਕਰਨਾ ਹੀ ਪੈਣਾ ਹੀ, ਹੋਰ ਕੋਈ ਐਕਸ਼ਨ ਹੀ ਨਹੀਂ ਮੋਦੀ ਸਾਹਿਬ ਕੋਲ। ਸਮੁੱਚੇ ਵਾਪਸ ਕਰਾਵਾਂਗੇ, ਹੋਣਗੇ, ਕੋਈ ਟੈਨਸ਼ਨ ਨਹੀਂ।
ਕਿਸਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। kisan mazdur ekta ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। kisan mazdur ekta ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿੰਨਾ ਚੰਗਾ ਹੋਵੇ ਜੇ ਪੰਜਾਬ ਦੇ ਸਾਰੇ ਕਿਸਾਨ ਹੀ ਇਸ ਤਰੀਕੇ ਦੇ ਨਾਲ ਉਸ ਕਿਸਾਨ ਵੀਰਾਂ ਦੀ ਉਸ ਚੀਜ਼ ਨੂੰ ਸਮਝਦੇ ਹੋਏ ਕਿ ਕਿਸ ਤਰੀਕੇ ਨਾਲ ਇੱਕ ਮਦਦ ਕੀਤੀ ਜਾ ਸਕਦੀ ਹੈ ਔਰ ਉਸ ਮਦਦ ਦੇ ਜ਼ਰੀਏ ਬਾਕੀ ਉਹਨਾਂ ਜ਼ਮੀਨਾਂ ਦੀ ਸਾਂਭ ਸੰਭਾਲ ਕਰ ਸਕੀਏ ਜਿਹੜੀਆਂ ਬਿਲਕੁਲ ਆਪਣੇ ਮਾਲਕਾਂ ਤੋਂ ਬਿਨਾਂ ਅੱਜ ਵੀ ਤਰਸਦੀਆਂ ਨੇ, ਕਿਉਂਕਿ ਕਿਹਾ ਜਾਂਦਾ ਹੈ ਕਿ ਖੇਤੀ ਖਸਮਾਂ ਸੇਤੀ, ਤਦ ਹੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਾੜੀ ਦੀ ਫਸਲ ਵੱਢ ਸਕਦੇ ਹਾਂ। ਸੋ on air ਨਾਲ ਜੁੜੇ ਰਹੋ, ਇਸੇ ਤਰ੍ਹਾਂ ਦੀ ਹੋਰ ਜਾਣਕਾਰੀਆਂ ਤੁਹਾਡੇ ਨਾਲ।